ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। Welcome ਹੈ ਜੀ ਤੁਹਾਡਾ ਮੇਰੇ YouTube channel Mander clothing house ਤੇ। ਤੇ ਅੱਜ ਆਪਾਂ ਆਪਣੀਆਂ ਭੈਣਾਂ ਲਈ ਲੈ ਕੇ ਆਏ ਹਾਂ ਜੀ, ਜਿਹੜੇ ਸੂਟ ਹੈਗੇ ਨੇ ਇਹ ਰੱਖੜੀ ਸਪੈਸ਼ਲ ਸੂਟ ਰਹਿਣਗੇ ਜੀ। ਸਾਰੇ ਹੀ ਸੂਟ ਹੈਂਡ ਵਰਕ ਤੇ ਰਹਿਣਗੇ ਤੇ ਵਿਦ ਦੁਪੱਟਾ ਹੈਂਡ ਵਰਕ ਦਾ ਕੰਮ ਹੋਇਆ ਹੋਇਆ ਦੁਪੱਟਿਆਂ 'ਚ, ਕਈਆਂ 'ਚ ਆਪਣਿਆਂ 'ਚ, ਤੇ ਕਈ ਦੁਪੱਟੇ ਹੈਗੇ ਨੇ ਜਿਹੜੇ ਉਹ ਆਪਣੇ ਲੈਸ ਦੇ ਨਾਲ ਫਿਨਿਸ਼ਿੰਗ ਕਰੇ ਹੋਏ ਨੇ। ਸਭ ਤੋਂ ਪਹਿਲਾ ਸੂਟ ਹੈ ਜੀ ਜਿਹੜਾ, ਦੇਖੋ ਜੀ, ਇਹ ਬਹੁਤ ਹੀ ਜ਼ਿਆਦਾ ਸੋਹਣਾ ਤੇ ਪਿਆਰਾ ਜਿਹਾ ਸੂਟ ਬਣਿਆ ਹੋਇਆ। ਔਰੇਂਜ ਜਿਹਾ ਕਲਰ ਹੈ ਇਹਦਾ, ਬਹੁਤ ਹੀ ਸੋਹਣਾ ਕਲਰ ਹੈ, ਇੰਗਲਿਸ਼ ਔਰੇਂਜ ਕਲਰ ਹੈ ਇਹ। ਤੇ ਇੱਕ ਤਾਂ ਥੋੜਾ ਜਿਹਾ ਅੱਖਾਂ ਜਿਹਾ ਨੂੰ ਖਾਂਦਾ ਹੁੰਦਾ ਕਲਰ, ਉਹ ਨਹੀਂ ਹੈਗਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਤੁਸੀਂ ਦੇਖ ਸਕਦੇ ਹੋ। ਤੇ ਹੈਂਡ ਵਰਕ ਦਾ ਕੰਮ ਹੋਇਆ ਹੈ, ਬਹੁਤ ਹੀ ਪਿਆਰਾ ਇਹਦਾ ਹੈਂਡ ਵਰਕ ਹੋਇਆ, ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਇਹਦਾ ਹੈਂਡ ਵਰਕ ਹੈ ਜੀ। ਦੇਖੋ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ ਸੂਟ ਨੂੰ, ਬਹੁਤ ਹੀ ਪਿਆਰਾ ਇਹਦਾ ਵਰਕ ਹੋਇਆ ਹੋਇਆ, ਦੇਖੋ ਤੁਸੀਂ। ਤੇ ਧਾਗੇ ਦਾ ਕੰਮ ਹੋਇਆ ਹੋਇਆ ਤੇ ਵਿੱਚ ਹੀ ਇਹਦੇ ਪਰਲ ਦਾ ਕੰਮ ਹੋਇਆ, ਨਲਕੀ ਦਾ ਕੰਮ ਹੋਇਆ ਤੇ ਆਰੀ ਦਾ ਕੰਮ ਹੋਇਆ ਹੋਇਆ ਤੇ ਬਹੁਤ ਹੀ ਜ਼ਿਆਦਾ ਸੋਹਣੀਆਂ ਇਹਦੀਆਂ ਸਲੀਵਸ ਬਣੀਆਂ ਹੋਈਆਂ ਨੇ ਜੀ। ਦੇਖੋ ਤੁਸੀਂ, ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ। ਤੇ ਇਹਦੇ ਨਾਲ ਪਲੇਨ ਕਰੇਪ ਦੀ ਪਿਓਰ ਦੀ ਬਾਟਮ ਰਹੂਗੀ ਜੀ। ਤੇ ਇਹਦੀ ਜਿਹੜੀ ਸ਼ਰਟ ਹੈਗੀ ਆ ਉਹ ਕ੍ਰਸ਼ ਟਿਸ਼ੂ ਦੇ ਉੱਪਰ ਰਹੂਗੀ ਜੀ ਸ਼ਰਟ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ। ਤੇ ਇਹਦਾ ਦੁਪੱਟਾ, ਦੁਪੱਟੇ ਤੇ ਵੀ ਫੋਰ ਸਾਈਡ ਇਹਦੇ ਕੱਟ ਵਰਕ ਹੋਇਆ ਹੋਇਆ ਜੀ ਤੇ ਵਿੱਚ ਸਾਰੇ ਦੁਪੱਟੇ ਦੇ ਵਿੱਚ ਦਾਣਾ ਹੈ, ਦੇਖੋ ਤੁਸੀਂ, ਛਿੱਪੀ ਦਾ ਕੰਮ ਹੋਇਆ ਹੋਇਆ ਤੇ ਲੜਾਂ ਤੇ ਇਹਦੇ ਵਰਕ ਹੋਇਆ ਹੋਇਆ ਜੀ। ਜਿਵੇਂ ਦਾ ਘੇਰ ਤੇ ਕੰਮ ਹੋਇਆ ਹੋਇਆ, ਓਕਣ ਹੀ ਇਹਦੇ ਲੜਾਂ ਤੇ ਕੰਮ ਹੋਇਆ ਹੋਇਆ ਦੁਪੱਟੇ ਦੇ, ਤੇ ਵਿੱਚ ਸਾਰੇ 'ਚ ਇਹਦੇ ਸਿੱਪੀ ਦਾ ਕੰਮ ਹੋਇਆ ਹੈ ਤੇ ਫੋਰ ਸਾਈਡ ਇਹਦੇ ਕੱਟ ਵਰਕ ਹੋਇਆ ਹੈ। ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਜਿਹਾ ਸੂਟ ਬਣਿਆ ਹੋਇਆ। ਜਿਹੜੀਆਂ ਵੀ ਭੈਣਾਂ ਨੇ ਸੂਟ ਲੈਣੇ ਨੇ ਜੀ, ਉਹ ਸਕਰੀਨਸ਼ਾਟ ਲੈ ਕੇ ਮੈਨੂੰ ਮੇਰੇ ਨੰਬਰ ਤੇ ਤੁਸੀਂ ਉੱਥੋਂ WhatsApp ਕਰ ਸਕਦੇ ਹੋ ਜੀ। ਉੱਥੇ ਤੁਸੀਂ ਕਾਲ ਜਾਂ ਮੈਨੂੰ ਮੈਸੇਜ ਕਰ ਸਕਦੇ ਹੋ ਜੀ ਤੇ ਆਪਣੇ ਆਪਣੇ ਸੂਟ ਉੱਥੋਂ ਤੁਸੀਂ ਹੋਲਡ ਕਰਵਾ ਸਕਦੇ ਹੋ ਜੀ। ਇਹ ਦੇਖੋ ਜੀ, ਬਹੁਤ ਹੀ ਸੋਹਣੇ ਸੂਟ ਨੇ ਤੇ ਜਿਵੇਂ ਮਰਜ਼ੀ ਤੁਸੀਂ ਇਹਨੂੰ ਸਟਿਚ ਕਰਾਓ ਸੂਟ ਨੂੰ, ਤੇ ਲੈਸ ਪਾਈਪਿੰਗ ਦਾ ਇਹਦੇ ਨਾਲ ਜਾਂ ਤੁਸੀਂ ਚੰਪਾ ਲੈਸ ਦੀ ਫਿਨਿਸ਼ਿੰਗ ਦੇ ਸਕਦੇ ਹੋ ਚਾਕਾਂ ਤੇ, ਜਿਵੇਂ ਮਰਜ਼ੀ ਤੁਸੀਂ ਇਹਨੂੰ ਸਟਿਚਿੰਗ ਕਰਕੇ ਪਾ ਸਕਦੇ ਹੋ ਸੂਟ ਨੂੰ। ਜਿਹੜਾ ਆਪਣਾ ਅਗਲਾ ਹੈਗਾ ਜੀ ਸੂਟ, ਇਹ ਆਪਣਾ ਸਿਮਰ ਦੇ ਉੱਪਰ ਰਹੂਗਾ ਜੀ ਤੇ ਇਹ ਵੀ ਸਾਰਾ ਹੈਂਡ ਵਰਕ ਦਾ ਕੰਮ ਹੈ। ਇਹ ਦੇਖੋ ਜੀ, ਬਹੁਤ ਹੀ ਸਟਾਈਲਿਸ਼ ਇਹਨਾਂ ਦੀਆਂ ਸ਼ਰਟਾਂ ਤਿਆਰ ਹੋਈਆਂ ਹੋਈਆਂ ਨੇ ਜੀ, ਦੇਖੋ ਤੁਸੀਂ। ਤੇ ਇਹਦਾ ਵੀ ਨੈਕ ਤਿਆਰ ਹੋਇਆ ਹੋਇਆ, ਸਾਰਾ ਪਰਲ ਦਾ ਕੰਮ ਹੋਇਆ ਹੋਇਆ ਵੀ ਨੈਕ ਤੇ, ਤੇ ਕਲੀਆਂ ਸਟਾਈਲ ਇਹਦੇ ਉੱਪਰ ਨੂੰ ਦੋ ਪੈਨਲ ਜਾਂਦੇ ਨੇ ਤੇ ਘੇਰ ਦਾ ਕੰਮ ਹੋਇਆ ਹੈ। ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣਿਆ ਹੈ ਤੇ ਕਲਰ ਦੇਖੋ ਤੁਸੀਂ ਕਿੱਡਾ ਸੋਹਣਾ ਕਲਰ ਹੈ ਇਹਦਾ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਜੀ।
ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈ ਜੀ, ਉਹ ਪਿਓਰ ਸ਼ਿਮਰ ਦਾ ਹੀ ਦੁਪੱਟਾ ਰਹੂਗਾ ਤੇ ਸਾਰਾ ਦੁਪੱਟਾ ਲੈਸਾਂ ਦੇ ਨਾਲ ਫਿਨਿਸ਼ਿੰਗ ਕਰਿਆ ਹੋਇਆ ਜਿਹੜਾ ਇਹਦੇ, ਸੌਰੀ, ਇਹ ਦੇਖੋ ਜੀ, ਸਾਰੇ 'ਚ ਚੰਪਾ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ ਤੇ ਫੋਰ ਸਾਈਡ ਇਹਦੇ ਸਾਰੇ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਬਹੁਤ ਸੋਹਣਾ ਇਹਦਾ ਦੁਪੱਟਾ ਬਣਿਆ ਹੋਇਆ ਜੀ, ਬਹੁਤ ਹੀ ਜ਼ਿਆਦਾ ਸੋਹਣਾ। ਤੇ ਇਹਦੀ ਪਲੇਨ ਬਾਟਮ ਰਹੂਗੀ ਜੀ ਨਾਲ, ਪਲੇਨ ਬਾਟਮ ਨਹੀਂ, ਸੌਰੀ, ਪਲੇਨ ਨਹੀਂ ਹੈ, ਥੋੜਾ ਕੰਮ ਹੋਇਆ ਹੈ ਨਲਕੀ ਦਾ। ਇਹ ਦੇਖੋ ਜੀ, ਇਹ ਤੁਸੀਂ ਇਹਦਾ ਪਲਾਜੋ ਬਣਾ ਸਕਦੇ ਹੋ, ਪੈਂਟ ਪਲਾਜੋ, ਬਾਟਮ ਬਣਾਉਣੀ ਹੈ ਤਾਂ ਤੁਸੀਂ ਬਾਟਮ ਬਣਾ ਸਕਦੇ ਹੋ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ। ਤੇ ਅਗਲਾ ਜਿਹੜਾ ਸੂਟ ਹੈ ਜੀ, ਉਹ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਤੇ ਇਹ ਸਿਲਕ ਦੀ ਇਹਦੀ ਬਾਟਮ ਰਹੂਗੀ ਤੇ ਇਹਦਾ ਜਿਹੜਾ ਸੈਲਫ ਟਿਸ਼ੂ ਤੇ ਇਹਦੀ ਸ਼ਰਟ ਤਿਆਰ ਹੋਈ ਹੋਈ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਤਿਆਰ ਹੋਇਆ ਹੋਇਆ ਸੂਟ ਹੈ ਜੀ। ਇਹ ਦੇਖੋ, ਇਹ ਨੈਕ ਤੇ ਕੰਮ ਹੋਇਆ ਹੋਇਆ ਸਾਰਾ ਜਰੀ ਦਾ ਤੇ ਸਾਰੇ ਚ ਨਲਕੀ ਦਾ ਕੰਮ ਹੋਇਆ ਹੋਇਆ ਤੇ ਵਿੱਚ ਪਰਲ ਦਾ ਤੇ ਵਿੱਚ ਹੀ ਥ੍ਰੈਡ ਦਾ ਕੰਮ ਹੋਇਆ ਹੋਇਆ। ਦੇਖ ਸਕਦੇ ਹੋ ਤੁਸੀਂ ਕਿੱਡਾ ਸੋਹਣਾ ਇਹ ਸੂਟ ਬਣਿਆ ਹੋਇਆ। ਬਹੁਤ ਸੋਹਣਾ ਘੇਰ ਤੇ ਕੰਮ ਹੋਇਆ ਹੋਇਆ ਤੇ ਨਾਲ ਹੀ ਇਹਦੇ ਸਲੀਵਸ ਤੇ ਕੰਮ ਹੋਇਆ ਹੈ, ਬਹੁਤ ਸੋਹਣਾ ਕੰਮ ਹੋਇਆ ਹੈ। ਇਹ ਸਾਨੂੰ ਪਿੱਕ ਆਈ ਸੀ ਐਵੇਂ ਦਾ ਸੂਟ ਤਿਆਰ ਕਰਨ ਨੂੰ, ਉਵੇਂ ਦਾ ਹੀ ਸੂਟ ਇਹ ਤਿਆਰ ਹੋਇਆ ਜੀ ਸੇਮ। ਇਹ ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਤਿਆਰ ਹੋਇਆ ਹੈ ਤੇ ਇਹਦੀ ਸਿਲਕ ਦੀ ਬਾਟਮ ਹੈ ਜੀ ਤੇ ਬਾਟਮ ਤੇ ਵੀ ਕੰਮ ਹੋਇਆ ਹੈ। ਇਹ ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਵਰਕ ਹੈ ਜੀ, ਬਹੁਤ ਹੀ ਅਲੱਗ ਜਿਹਾ ਸਟਾਈਲਿਸ਼ ਜਿਹਾ ਇਹਦਾ ਵਰਕ ਹੈ ਤੇ ਇਹਦਾ ਦੁਪੱਟਾ ਸਾਰਾ ਫਿਨਿਸ਼ਿੰਗ ਹੋਇਆ ਹੈ ਜੀ ਲੈਸਾਂ ਦੇ ਨਾਲ। ਇਹ ਦੇਖੋ ਜੀ, ਬਹੁਤ ਸੋਹਣਾ ਕੰਮ ਤੇ ਬਹੁਤ ਹੀ ਸਾਫ ਸੁਥਰਾ ਕੰਮ ਹੋਇਆ ਹੈ ਜੀ ਸੂਟਾਂ ਦਾ। ਬਹੁਤ ਹੀ ਪਿਆਰੇ ਤੇ ਬਹੁਤ ਹੀ ਸੋਹਣੇ ਸੂਟ ਨੇ ਜੀ। ਤੇ ਅਗਲਾ ਸੂਟ ਦਿਖਾਉਣੇ ਆ ਆਪਾਂ, ਸੂਟ ਸਾਰੇ ਚੱਕੇ ਦਿੰਨੇ ਆ, ਉਹ ਥੋੜਾ ਲਾਈਟ ਹੈ ਕਲਰ, ਫਿਰ ਕਲੀਅਰ ਨਹੀਂ ਆਉਂਦਾ। ਇਹ ਲਓ ਜੀ, ਇਹ ਹੈਗਾ ਜੀ ਕਰਸ਼ ਟਿਸ਼ੂ ਤੇ ਬਣੀ ਹੋਈ ਸ਼ਰਟ ਹੈ ਵੀ। ਇਹ ਲਓ ਜੀ, ਬਹੁਤ ਸੋਹਣਾ ਕਲਰ ਹੈ ਇਹਦਾ, ਪਿਆਰਾ ਜਿਹਾ ਕਲਰ ਹੈ, ਬਹੁਤ ਹੀ ਲਾਈਟ ਜਿਹਾ ਕਲਰ ਹੈ। ਚਾਹੇ ਇਹਨੂੰ ਆਪਣੀਆਂ ਮਾਤਾਵਾਂ ਵੀ ਪਾ ਸਕਦੀਆਂ ਨੇ ਸੂਟ ਨੂੰ ਸਟਿਚ ਕਰਕੇ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਤੇ ਨਾਲ ਇਹਦੇ ਪਲੇਨ ਬਾਟਮ ਹੈ ਜੀ, ਪਿਓਰ ਦੀ ਕਰੇਪ ਦੀ ਬਾਟਮ ਰਹੂਗੀ ਤੇ ਇਹਦਾ ਔਰਗੈਂਜ਼ਾ ਦਾ ਪਿਓਰ ਦਾ ਦੁਪੱਟਾ ਰਹੂਗਾ। ਫੋਰ ਸਾਈਡ ਸਾਰਾ ਦੁਪੱਟਾ ਇਹਦਾ ਵਰਕ ਦੇ ਨਾਲ ਫਿਨਿਸ਼ਿੰਗ ਹੋਇਆ ਹੈ ਤੇ ਕੱਟ ਵਰਕ ਹੋਇਆ ਹੋਇਆ ਤੇ ਵਿੱਚ ਇਹਦੇ ਬੂਟੀ ਬਣੀ ਹੋਈ ਹੈ ਜੀ। ਬਹੁਤ ਸੋਹਣਾ ਵਰਕ ਹੋਇਆ ਹੋਇਆ ਦੁਪੱਟੇ ਤੇ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ।
ਤੇ ਇਹ ਅੱਜ ਲਈ ਆਪਣੀ ਵੀਡੀਓ ਲਈ ਇੰਨੇ ਹੀ ਸੂਟ ਨੇ ਆਪਣੇ ਕੋਲ ਤਿਆਰ ਹੋ ਕੇ ਆਏ ਵਰਕ ਦੇ। ਤੇ ਜਿਹੜੇ ਜਿਹੜੇ ਸੂਟ ਭੈਣਾਂ ਨੇ ਆਪਣੇ ਆਰਡਰ ਤੇ ਤਿਆਰ ਕਰਵਾਉਣੇ ਨੇ, ਉਹ ਆਰਡਰ ਤੇ ਵੀ ਕਰਵਾ ਸਕਦੀਆਂ ਨੇ। ਤੇ ਸਾਡੇ ਕੋਲੋਂ ਤੁਸੀਂ ਬਣੇ ਬਣਾਏ ਸੂਟ ਲੈਣੇ ਤੇ ਬਣ ਕੇ ਵੀ ਆਪਣੇ ਕੋਲ ਤਿਆਰ ਹੋਏ ਪਏ ਨੇ ਸੂਟ। ਜਿਹੜੇ ਵੀ ਭੈਣਾਂ ਨੂੰ ਸੂਟ ਚਾਹੀਦੇ ਨੇ, ਉਹ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਮੇਰੇ WhatsApp number ਤੇ ਤੁਸੀਂ ਭੇਜ ਸਕਦੇ ਹੋ। ਜੇ ਇਹਨਾਂ ਦੇ ਵਿੱਚੋਂ ਕੋਈ ਸੂਟ ਤੁਸੀਂ ਸੇਮ ਤਿਆਰ ਕਰਨਾ ਹੈ ਜੀ, ਤਾਂ ਤੁਸੀਂ ਮੈਨੂੰ ਭੇਜ ਸਕਦੇ ਹੋ ਜਾਂ ਕਾਲ ਕਰ ਸਕਦੇ ਹੋ। ਤੇ ਅੱਗੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਤੁਸੀਂ ਸਬਸਕ੍ਰਾਈਬ ਕਰੋ ਤਾਂ ਕਿ ਆਪਾਂ ਨਵੀਂ ਨਵੀਂ ਵੀਡੀਓਜ਼ ਤੇ ਨਵੇਂ ਨਵੇਂ ਸੂਟ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ, ਧੰਨਵਾਦ, thank you.